ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਰਵਾਈ, ਬੈਂਕ ਲੁੱਟਣ ਵਾਲੇ ਮੁੱਖ ਮੁਲਜ਼ਮ ਕੀਤੇ ਗ੍ਰਿਫ਼ਤਾਰ। ਮਾੜੇ ਅਨਸਰਾਂ ਵਿਰੁੱਧ ਜ਼ੀਰੋ ਟੋਲਰੈਂਸ ਨੀਤੀ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਤਰਨਤਾਰਨ ਰੋਡ ਸਥਿਤ ਇੱਕ ਬੈਂਕ ਵਿੱਚ ਹੋਈ ਲੁੱਟ ਦੇ ਮਾਮਲੇ ਨੂੰ ਸੁਲਝਾਉਂਦੇ ਹੋਏ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ। ਇੰਦਰਜੀਤ ਸਿੰਘ, ਸੂਰਜ ਅਤੇ ਪ੍ਰਿੰਸ। ਇਹਨਾਂ ਦੇ ਕਬਜ਼ੇ 'ਚੋਂ ਪੰਜ ਕਾਰਤੂਸ ਅਤੇ ਇੱਕ ਨਕਲੀ ਪਿਸਤੌਲ ਸਮੇਤ 7,70,000 ਰੁਪਏ ਲੁੱਟੇ ਗਏ ਅਤੇ ਇੱਕ ਪਿਸਤੌਲ 30 ਬੋਰ ਬਰਾਮਦ ਕੀਤੇ ਗਏ। ਅਗਲੇਰੀ ਜਾਂਚ ਜਾਰੀ ਹੈ।
ਉਮਰ 32 ਸਾਲ। ਸੋ ਬੇਸਿਕਲੀ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ 3-4 ਦਿਨ ਤੋਂ ਇਹ ਇਸ ਤਾਕ ਦੇ ਵਿੱਚ ਸੀ। ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲੈਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ, ਜਿਵੇਂ ਕਾਰ ਖਰੀਦਣੀ ਸੀ, ਉਹ ਹੋਰ ਚੀਜ਼ਾਂ ਕਰਨੀਆਂ ਸੀਗੀਆਂ। ਇਹਨਾਂ ਨੂੰ ਸਾਰਾ ਪਲੈਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਦੋਂ ਬੈਂਕ ਦੇ ਵਿੱਚ ਬਹੁਤੀ ਆਵਾਜਾਈ ਵੀ ਨਹੀਂ ਸੀਗੀ ਤੇ ਟਾਈਮ 1:45 ਦਾ, 2 ਵੱਜਣ ਵਾਲਾ ਟਾਈਮ ਥੋੜ੍ਹਾ ਜਿਹਾ ਘਟ ਜਾਂਦਾ ਕਸਟਮਰ ਵੀ। ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਡਿਸਟਰੀਬਿਊਟ ਵੀ ਕੁਛ ਕੀਤਾ ਤੇ ਕੁਛ ਇਹਨਾਂ ਨੇ ਕੋਈ ਪੇਮੈਂਟਸ ਵੀ ਕੀਤੀਆਂ, ਪਰ ਪੁਲਿਸ ਮਗਰ ਚੜ੍ਹੀ ਰਹੀ। ਉਹ ਸਾਰੇ ਇਹ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ। ਟੋਟਲ ਕੈਸ਼ ਜੋ ਬੈਂਕ ਵਾਲਿਆਂ ਨੇ ਲਿਖਾਇਆ ਸੀ, ਉਹ 12,78,122 ਰੁਪਏ ਲਿਖਾਇਆ ਸੀਗਾ। ਉਹ ਚੋਂ 7,70,000 ਰੁਪਇਆ, ਇੱਕ ਪਿਸਟਲ, ਪੰਜ ਰੌਂਦ ਔਰ ਇੱਕ ਇੱਕ ਇਹਨਾਂ ਕੋਲ ਨਾਲ ਹੋਰ ਵੀ ਡਮੀ ਪਿਸਟਲ ਵੀ ਲੈ ਕੇ ਘੁੰਮ ਰਹੇ ਸੀਗੇ, ਉਹ ਵੀ ਬਰਾਮਦ ਕੀਤਾ ਗਿਆ। ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜੇ ਇਹਨਾਂ ਦੀ ਆਪਾਂ ਦੇਖੀਏ ਹਿਸਟਰੀ, ਤਾਂ ਜਿਹੜਾ ਸੂਰਜ, ਇਹਦੇ ਖਿਲਾਫ ਪਹਿਲਾਂ ਜਿਹੜੇ ਸਨੈਚਿੰਗ ਦੇ ਤੇ ਚੋਰੀ ਦੇ ਸੱਤ ਮੁਕੱਦਮੇ ਦਰਜ ਹੈ ਔਰ ਇੰਦਰਜੀਤ ਉਰਫ ਸਾਜਨ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜ਼ਰੂਰ ਸ਼ਲਾਘਾ ਕਰਦਾ ਕਿ ਸਾਰੀ ਟੀਮ, ਹਾਲਾਂਕਿ ਐਸਐਚਓ ਸਾਹਿਬ ਵਿਚਾਰੇ ਕੋਈ ਮਜਬੂਰੀ ਕਰਕੇ ਬਾਹਰ ਸੀਗੇ, ਇਹਨਾਂ ਦੀ ਟੀਮ ਨੇ ਹਰਪ੍ਰੀਤ ਮੰਡੇਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਏਡੀਸੀਪੀ ਆਪਣੇ ਨਵਜੋਤ ਜੀ, ਗੁਰਿੰਦਰ ਵੀਰ ਜੀ, ਸਾਡੇ ਸੀਆਈਏ ਇੰਸਪੈਕਟਰ ਅਮੋਲਕ ਔਰ ਆ ਕੇ ਸੁਖਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ 'ਚ ਇਨਵੋਲਵ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ। ਜਿਹੜੀ ਟੀਮ ਦਾ ਕੰਮ ਹੈ, ਉਹਦੇ ਸਾਡੇ ਜਿਹੜੇ ਕਾਂਸਟੇਬਲ ਤੋਂ ਲੈ ਕੇ ਕੁਝ ਏਐਸਆਈ ਤੱਕ ਵੀ ਹੈਗੇ, ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਮੈਂ ਕਰਨਾ ਹੈ, ਕਿਉਂਕਿ ਉਹਨਾਂ ਨੇ ਬਹੁਤ ਜਲਦੀ ਤਰੀਕੇ ਨਾਲ, ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾਂ ਘਬਰਾਏ ਆਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਨ 'ਚ ਮਿਲੀ।
ਆਇਡੈਂਟੀਫਿਕੇਸ਼ਨ ਸੇਮ ਡੇ ਕੀਤੀ ਤੇ ਔਰ ਉਹਦੇ 'ਚ ਜਦੋਂ ਮੁਲਜ਼ਮ ਇਹੋ ਜਿਹੀ ਵਾਰਦਾਤ ਕਰਦਾ, ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ। ਸੋ ਸਾਨੂੰ ਥੋੜ੍ਹਾ ਟਾਈਮ ਲੱਗ ਗਿਆ। ਸੋ ਉਹਦੇ 'ਚ ਜਿਹੜੀ ਐਕਟਿਵਾ ਹੈਗੀ ਹੈ ਜਿੱਥੇ ਵਾਰਦਾਤ ਕੀਤੀ, ਉਹ ਵੀ ਬਰਾਮਦ ਕਰ ਲਈ ਗਈ ਹੈ। ਕੈਸ਼ ਥੋੜ੍ਹਾ ਜਿਹਾ ਬਚਿਆ ਹੋਇਆ, ਉਹ ਸਾਡੀਆਂ ਪਾਰਟੀਆਂ ਔਨ the job ਨੇ, ਉਹ ਸਾਰਾ ਕੰਪਲੀਟ ਹੋ ਜਾਏਗਾ। ਕੁਛ ਇਹਨਾਂ ਨੇ ਖਰਚ ਲਿਆ ਸੀਗਾ ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕੱਪੜੇ ਵੀ ਬਦਲੇ ਇਹਨਾਂ ਨੇ, ਤੋਂ ਘਰਦਿਆਂ ਦੀ ਜਿਹੜੀ ਰੋਲ ਹੈ ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ, ਮਦਰ ਹੋਵੇ ਜਾਂ ਕੁਛ ਹੋਵੇ, ਸਿਸਟਰ ਹੋਵੇ, ਬ੍ਰਦਰ ਹੋਵੇ। ਜਦੋਂ ਬੰਦਾ ਇਹੋ ਜਿਹੀ ਚੀਜ਼ ਜਾ ਕੇ ਘਰ ਜਾ ਰਿਹਾ ਤੇ ਉੱਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ 'ਚ ਦੇਖਿਆ ਜਾਵੇ।
ਲੁੱਟ ਕਿੰਨੇ ਦੀ ਕੀਤੀ ਸੀ ਤੇ ਕਿੰਨੇ ਬਰਾਮਦ ਹੋਏ? ਲੁੱਟ ਕਿੰਨੇ ਦੀ ਕੀਤੀ ਸੀ ਤੇ ਬਰਾਮਦਗੀ ਕਿੰਨੀ ਹੋਈ, ਕਿੰਨੀ ਬਰਾਮਦਗੀ ਹੋਈ?
1278 ਜੀ, 12 12,78,000 ਦੀ, 7 ਲੱਖ 70 ਹੋ ਗਿਆ, 5 ਦੇ ਕਰੀਬ ਦਾ ਡਿਫਰੈਂਸ ਉਹ ਹੋ ਜਾਏਗਾ ਹੁਣ ਵਿਦਨ ਫਿਊ ਆਵਰ।
ਕਿੰਨੇ ਜਣੇ ਜਿਹੜੇ
ਬੈਕਗਰਾਉਂਡ ਤਾਂ ਤੁਹਾਨੂੰ ਪਤਾ ਹੀ, ਇਹ ਬੰਦੇ ਇੱਕ ਤਾਂ ਪੁਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਲਾਲਚ। ਬੇਸਿਕਲੀ ਤਾਂ ਇਹਨਾਂ ਨੂੰ ਇਹ ਲੱਗਿਆ ਕਿ ਆਪਾਂ ਚਾਰ ਪੈਸੇ ਕਮਾਈਏ, ਗੱਡੀ ਵੀ ਲਵਾਂਗੇ, ਹੋਰ ਕਰਾਂਗੇ, ਆਪਣਾ ਐਸ਼ ਇਸ਼ਰਤ ਤੇ ਸਾਰਾ ਜਿਹੜਾ ਲਾਈਫ ਸਟਾਈਲ, ਕਿਉਂਕਿ ਜਿਹੜਾ ਆਪਣੇ ਬੀ ਡਿਵੀਜ਼ਨ ਪੁਲਿਸ ਨੇ ਪਹਿਲਾਂ ਵੀ ਇੰਦਰਜੀਤ ਸਾਜਨ ਨੂੰ 109 ਦੇ ਵਿੱਚ ਗ੍ਰਿਫਤਾਰ ਕੀਤਾ ਸੀ ਕੁਝ ਦਿਨ ਪਹਿਲਾਂ ਔਰ ਇਹ ਮੇਰੇ ਖਿਆਲ ਮਾਰਚ 24 25 ਦੇ ਕਰੀਬ ਇਹ ਜ਼ਮਾਨਤ ਤੇ ਆਇਆ ਜੇਲ੍ਹ ਚੋਂ। ਸੋ ਆਈ ਐਪਰੀਸ਼ੀਏਟ ਕਿ ਪੁਲਿਸ ਜਿਹੜੀ ਹੈ ਪੁਰਾਣੇ ਮੁਲਜ਼ਮਾਂ ਨੂੰ, ਜੋ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੈਬਿਚੁਅਲ ਅਫੈਂਡਰ ਨੇ, ਉਹਨਾਂ ਨੂੰ ਪਰਸਿਊ ਕਰ ਰਹੀ ਹੈ। ਸੋ
ਸਰ, ਇਹ ਪ੍ਰਿੰਸ ਜਿਹੜਾ ਸੀਗਾ, ਇਹਨਾਂ ਦਾ ਮਾਸਟਰਮਾਈਂਡ ਪ੍ਰਿੰਸ ਜਾਂ
ਪ੍ਰਿੰਸ ਜ਼ਿਆਦਾ ਅੱਗੇ ਆਇਆ ਸੀ ਜੀ, ਪਰ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਸਾਜਨ ਐਂਟਰ ਹੋਇਆ। ਉਹਨੇ ਜਾ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ, ਫਿਰ ਦੂਜਿਆਂ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ।
ਸਰ, ਸੀਸੀਟੀਵੀ ਚਾਰ ਬੰਦੇ ਆਏ ਸੀ, ਇੱਕ ਜਿਹੜਾ ਬਾਹਰ ਆ, ਜਿਹੜਾ ਤਿੰਨ ਅੰਦਰ ਗਏ ਸੀਗੇ।
ਹਾਂ ਸਰ, ਤਿੰਨ ਬੰਦੇ ਨੇ ਚਾਰ ਪੰਜ ਰਾਉਂਡ ਅਪ।
ਦੇਖੋ ਜੀ, ਇਹ ਉਦੋਂ ਕਹਿ ਰਹੇ ਸੀਗੇ ਆਪਾਂ, ਪਰ ਬੰਦੇ ਤਿੰਨ ਹੀ ਹੈ ਬੇਸਿਕਲੀ। ਉਹ ਕਈ ਵਾਰ ਬੰਦੇ ਨੂੰ ਲੱਗਦਾ ਕੋਈ ਬਾਹਰ ਖੜ੍ਹਾ ਬੰਦਾ ਪੁਲਿਸ ਨੂੰ ਹਫੜਾ ਦਫੜੀ ਦੇ ਵਿੱਚ ਉਹ ਪਤਾ ਨਹੀਂ ਕਿਹਨੇ ਕਿਹਾ। ਆਪਣੇ ਕੋਲ ਤਿੰਨ ਹੀ ਬੰਦੇ, ਬੈਂਕ ਵਾਲਿਆਂ ਨੇ ਵੀ ਕਿਹਾ, ਭੱਜਦੇ ਵੀ ਤਿੰਨ ਹੀ ਰਹੇ ਆ ਔਰ ਜਿਹੜੀ ਐਕਟਿਵਾ ਦੇ ਉੱਤੇ ਜਾਂਦੇ ਹੋਏ ਵੀ ਦੇਖੇ ਗਏ ਹਨ ਸੀਸੀਟੀਵੀ।